ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਬਾਈ ਦੇ ਫਾਰਮ ਦਾ ਕੰਮ ਆ, ਬਾਈ ਕੋਲੇ ਗਾਵਾਂ ਸਾਰੀਆਂ ਚੰਗੀਆਂ ਨੇ ਬਾਈ। ਇਹ ਦੋ ਗਾਵਾਂ ਬਾਈ ਤੋਕੜ ਨੇ ਗੀਆਂ। ਆਓ ਪੁੱਛ ਲੈਣੇ ਬਾਈ ਤੁਹਾਡੇ। ਅੱਜ ਵਿੱਚ ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।
ਹੋਰ ਠੀਕ ਹੋ? ਹੋਰ ਠੀਕ ਹੋ? ਵਧੀਆ ਜੀ।
ਹਾਂ ਜੀ ਹਾਂ, ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਮਲਕੀਤ ਸਿੰਘ ਜੀ, ਪਿੰਡ ਢਵਾਲੀ, ਜ਼ਿਲ੍ਹਾ ਬਠਿੰਡਾ, ਰਾਮਪੁਰ ਤਹਿਸੀਲ ਫੂਲ ਜੀ।
ਜ਼ਿਲ੍ਹਾ ਜੀ? ਤਸ ਤਹਿਸੀਲ ਠੀਕ ਆ ਬਾਈ, ਨੇੜੇ ਰਾਮਪੁਰਾ ਸ਼ਹਿਰ ਆ ਜਾਂਦਾ।
ਹਾਂ ਜੀ।
ਮੋਬਾਈਲ ਨੰਬਰ ਬੋਲ ਦਿਓ।
ਛਿਹੱਤਰ ਨੌ ਸਤਾਹਠ ਪੈਂਤੀ ਛੇ ਪੰਦਰਾਂ ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਆਪਣੇ ਫਾਰਮ ਦੀਆਂ ਹੀ ਵੈੜਾਂ ਨੇ ਇਹ?
ਹਾਂ ਜੀ ਹਾਂ, ਘਰ ਦੀਆਂ ਹੀ ਆ ਜੀ ਸਾਰੀਆਂ ਬਸ।
ਠੀਕ ਆ, ਬਾਈ ਦੇ ਘਰ ਦੀਆਂ ਹੀ ਆ ਬਾਈ, ਫਾਰਮ ਆ ਬਾਈ ਦਾ। ਵਧੀਆ ਚੱਲਦਾ ਬਾਈ ਫਾਰਮ?
ਹਾਂ ਜੀ ਹਾਂ, ਵਧੀਆ ਜੀ।
ਚਲੋ ਵਧੀਆ, ਕਿਰਪਾ ਰੱਖੇ ਮਾਲਕ। ਬਾਈ ਜਿਹੜੀ ਪਹਿਲੇ ਨੰਬਰ ਤੇ ਸਿੰਗਾਂ ਵਾਲੀ, ਕਿਹੜਾ ਸੂਆ ਸੂਈ ਵੀ ਆ?
ਇਹ ਪਹਿਲਣਾ ਹੀ ਹੈ ਜੀ ਦੋਨੇ ਇਹ ਦੂ।
ਪਹਿਲਾਂ ਸੂਈ ਵੀ ਆ।
ਹਾਂ ਜੀ, ਇਹਨੂੰ ਹੋ ਗਏ ਜੀ ਸੱਤ ਸੱਤ ਮਹੀਨੇ।
ਕਿੰਨਾ ਟਾਈਮ ਹੋ ਗਿਆ ਇਹਨੂੰ ਸੂਈ ਨੂੰ? ਸੱਤ ਸੱਤ ਮਹੀਨੇ। ਠੀਕ ਆ ਬਾਈ, ਦੁੱਧ ਕਿੰਨਾ ਹੁਣ?
ਦੁੱਧ ਦੋਨਾਂ ਥੱਲੇ ਅੱਠ ਅੱਠ ਲੀਟਰ ਆ ਜੀ।
ਅੱਠ ਅੱਠ ਲੀਟਰ।
ਹਾਂ, ਖੋਲੀ ਰਾਜੂ।
ਬਾਈ ਖੋਲਿਓ ਮਾੜੀ, ਤੋਰਿਓ ਮਾੜੀ। ਫੇਸ ਚੰਗਾ, ਸਿੰਗ ਜ਼ਰੂਰ ਆ, ਠੰਡੀ ਹੋ?
ਹਾਂ, ਠੰਡੀਆਂ ਜੀ ਦੋਨੇ, ਚਵਾਈ ਠੀਕ ਹੈ ਜੀ।
ਚਵਾਈ ਚੁਈ ਕਿਵੇਂ? ਥਣਾਂ ਦੀਆਂ ਓਕੇ ਬਾਈ?
ਹਾਂ ਹਾਂ,
ਠੀਕ ਆ ਬਾਈ। ਆ ਕੀ ਮੁੱਲ ਆ ਜਾਇਜ਼ ਆ ਸਿੰਗਾਂ ਵਾਲੀ ਦਾ?
ਤੀਹ ਹਜ਼ਾਰ ਆ ਜੀ।
ਤੀਹ ਹਜ਼ਾਰ ਰੁਪਇਆ। ਮਾਨ ਤਾਨ ਹੋ ਜੀ ਬਾਈ?
ਪੂ- ਪੂਰਾ ਹੀ ਦੱਸਿਆ ਜੀ, ਥੋੜਾ ਕਰ ਦਾਂਗੇ।
ਠੀਕ ਹੈ, ਜਾਇਜ਼ ਹੀ ਆ ਮੁੱਲ, ਚਲੋ ਫੇਰ ਵੀ ਹੋ ਜੂ ਹਨਾ।
ਹਾਂ।
ਠੀਕ ਹੈ, ਤੀਹ ਹਜ਼ਾਰ ਰੁਪਇਆ ਮੁੱਲ ਆ, ਬਾਕੀ ਬਾਈ ਮੌਕੇ ਤੇ ਮਾਨ ਤਾਨ ਜ਼ਰੂਰ ਹੋ ਜੂ। ਕੱਲੇ ਸਿੰਗ ਆ, ਢਾਂਚਾ ਫੁੱਲ ਚੰਗਾ, ਫੁੱਲ ਕਰਦਾ, ਪ੍ਰਿੰਟ ਚੰਗਾ, ਆਰਡਰ ਚੰਗਾ, ਨਾੜਾਂ ਨੂੜਾਂ ਫੁੱਲ ਆ, ਕੱਲਾ ਕੱਲਾ ਥਣ ਬਈ ਮੁੱਠੀ ਵਾਲਾ ਥਣ, ਚਵਾਈ ਚੋਈ ਵੀ ਬਾਈ ਕਹਿੰਦਾ ਚੰਗੀ ਆ। ਬਾਈ ਮਸ਼ੀਨ ਨਾਲ ਚੋਨੇ ਹੋ ਫਿਰ ਇਹਨੂੰ?
ਹਾਂ ਜੀ, ਮਸ਼ੀਨ ਤੇ ਹੀ ਹੈ।
ਠੀਕ ਆ, ਹੱਥੀਂ ਚਵਾ ਲੈਂਦੀਆਂ ਨੇ?
ਹੱਥ ਵੀ ਚਵਾ ਲੈਣਗੀਆਂ ਜੀ।
ਠੀਕ ਆ। ਹੂੰ ਬਾਈ ਕਹਿੰਦਾ ਮਸ਼ੀਨ ਨਾਲ ਚਵਾਈ ਕਰਦੇ ਆ ਬਾਈ, ਹੱਥੀਂ ਵੀ ਬਾਈ ਕਹਿੰਦਾ ਕੋਈ ਚੱਕਰ ਨਹੀਂ, ਚਵਾ ਲੈਣ।
ਆਹ ਖੋਲ ਰਾਜੂ, ਇਹਨੂੰ ਬੰਨ ਦੇ।
ਬੰਦ ਦੇ ਵੀਰੇ। ਅੱਗੇ ਬਾਈ ਦੋ ਨੰਬਰ, ਕਿਹੜਾ ਸੂਆ ਸੂਈ ਪਹਿਲੇ?
ਇਹ ਵੀ ਪਹਿਲੇ ਨਹੀਂ ਹੈ ਜੀ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਅੱਠ ਕੁ ਮਹੀਨੇ ਹੋ ਗਏ ਦੋਨੇ।
ਅੱਠ ਕੁ ਮਹੀਨੇ ਹੋ ਗਏ। ਠੀਕ ਆ। ਦੁੱਧ ਕਿੰਨਾ ਹੈ ਥੱਲੇ?
ਮੁੜ ਕੇ ਗਰਮੀ ਆ ਗਈ, ਫਿਰ ਧਰਾਏ ਨਹੀਂ ਟੀਕੇ ਮੈਂ।
ਅੱਛਾ ਅੱਛਾ,
ਦੁੱਧ ਉਹਦੇ ਥੱਲੇ ਵੀ ਅੱਠ ਅੱਠ ਲੀਟਰ ਹੀ ਹੈ ਜੀ ਦੋਨਾਂ ਥੱਲੇ।
ਅੱਠ ਲੀਟਰ ਹੀ ਹੈ ਥੱਲੇ। ਫੇਸ ਬੜਾ ਚੰਗਾ, ਬੋਦੀ ਚੰਗੀ ਆ, ਸਨੱਖ ਪੁਣਾ ਚੰਗਾ, ਰੰਗ ਰੂਪ ਬਹੁਤ ਚੰਗਾ। ਬਾਕੀ ਥਣ ਲੇਵਾ ਦਿਖਾ ਨੇ ਬਾਈ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ। ਚਵਾਈ ਕਿਵੇਂ ਬਾਈ ਇਹਦੀ?
ਚਵਾਈ ਵਧੀਆ ਜੀ।
ਚੰਗੀ ਹੈਗੀ।
ਹਾਂ ਜੀ, ਇਹ ਫਿਰ ਵਧੀਆ ਨਹੀਂ
ਠੀਕ ਆ। ਆਰਡਰ ਬਾਈ ਪਛਾਣ ਤੋਂ ਵੀ ਚੈੱਕ ਕਰ ਲਓ, ਆਰਡਰ ਬਹੁਤ ਚੰਗਾ ਨਾ ਕਰਮ ਵਾਲੀ। ਹੂੰ ਤੋਰਾ ਤਾਰਾ ਚੰਗਾ, ਕੱਦ ਵੱਡ ਚੰਗਾ, ਆਰਡਰ ਕਮਾਲ ਦਾ, ਚੰਗੀ ਆ ਬੜ, ਸੁਨੱਖੀ ਆ ਬਾਈ। ਮੁੱਲ ਇਹਦਾ ਇਹਦਾ ਮੁੱਲ ਬਾਈ, ਇਹਦਾ ਮੁੱਲ ਕੀ ਆ?
ਹੈ ਜੀ। ਇਹਦਾ ਵੀ ਓਨਾ ਹੀ ਠੀਕ
ਤੀਹ ਹਜ਼ਾਰ ਰੁਪਇਆ। ਮਾਨਤਾਨ ਹੋ ਜੂ ਬਾਈ?
ਕਰਦਾ ਜੀ।
ਠੀਕ ਆ, ਤੀਹ ਹਜ਼ਾਰ ਰੁਪਇਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂਗਾ। ਚੰਗੀ ਆ ਬੜ, ਸੁਨੱਖੀ ਆ, ਤੋਰਾ ਤਾਰਾ ਚੰਗਾ, ਆਰਡਰ ਕਮਾਲ ਦਾ। ਮੋੜ ਲਿਆ ਬਾਈ। ਨਗ ਸੀ ਭਰਾ ਕੋਲੇ ਦੋ ਬਾਈ, ਦੋ ਬੰਦ ਦੇ ਵੀਰੇ, ਬੰਦ ਦੇ। ਨਗ ਸੀ ਭਰਾ ਕੋਲੇ ਦੋ, ਦੋਨੀ ਦਿਖਾਤੇ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।